ਇੱਕ ਅਨਾਉਂਸਮੈਂਟ ਕਰਨ ਜਾ ਰਹੇ ਹਾਂ।
ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ। ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੇ ਪਲਾਨ 'ਚ ਸੀ। ਵਰਧਮਾਨ ਸਪੈਸ਼ਲ ਸਟੀਲ ਜਿਹੜੇ ਆ, ਉਹਨਾਂ ਨੇ ਉਹ ਇੱਕ ਪੱਚੀ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ।
ਇੱਕ ਇਹਨਾਂ ਦਾ ਫੋਰਟਿਸ ਦਾ ਸਾਢੇ ਨੌਂ ਸੌ ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ।
ਇਨਫੋਸਿਸ ਲਿਮਟਿਡ ਮੋਹਾਲੀ ਵਿੱਚ ਤਿੰਨ ਸੌ ਕਰੋੜ ਦੇ ਨਾਲ ਨਵਾਂ ਕੈਂਪਸ ਬਣਾਉਣ ਜਾ ਰਹੇ ਹੈ।
ये दिल्ली की कंपनी है वीरका बेवरेजेस प्राइवेट लिमिटेड, नौ सौ सत्तासी करोड़ की एक और इन्वेस्टमेंट होने जा रही है।
ਵਰਿੰਦਰ ਗੁਪਤਾ ਜੀ ਆਈਓਐਲ ਕੈਮੀਕਲਸ ਵਾਲੇ, ਇਹ ਹੁਣ ਚੌਦਾਂ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ ਬਰਨਾਲੇ ਵਿੱਚ।
ਤੇ ਬਠਿੰਡਾ ਰਿਫਾਈਨਰੀ ਵਾਲੇ ਛੱਬੀ ਸੌ ਕਰੋੜ ਰੁਪਇਆ ਪੰਜਾਬ ਵਿੱਚ ਹੋਰ ਇਨਵੈਸਟ ਕਰਨ ਜਾ ਰਹੇ ਆ।
ਟਰਾਈਡੈਂਟ ਗਰੁੱਪ ਹੈ, ਇਹ ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ, ਪੰਦਰਾਂ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ ਪੰਜ ਸੌ ਕਰੋੜ ਦੀ ਮੋਹਾਲੀ ਹੈਗੀ ਹੈ।
ਜਿਹੜਾ ਐਂਬਰ ਗਰੁੱਪ ਹੈ, ਪੰਜ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ।